ਆ ਦੇਖੋ, ਇਹਨੇ ਗੰਡਾਸੇ ਨੇ ਮਾਲ ਕੱਟਿਆ, ਮਾਲ ਕੱਟ ਕੇ ਨਾਲ ਦੀ ਨਾਲ ਥੱਲੇ।
ਹਾਂ।
ਜਿਹੜੀ ਚੱਕਰ ਵਾਲੀ ਮਸ਼ੀਨ ਹੁੰਦੀ ਸੀ, ਜਦੋਂ ਇੱਥੋਂ ਆਪਾਂ ਮਾਲ ਕੱਟਦੇ ਆ ਨਾ ਜੀ, ਪਹਿਲੀ ਗੱਲ ਤਾਂ ਇਹ ਗਲੀਚਾ ਬਣਦਾ ਸੀ, ਰੁਕ ਜਾ ਇੱਥੇ।
ਹਾਂ, ਬਿਲਕੁਲ ਬਣਦਾ ਜੀ।
ਜਦੋਂ ਗਲੀਚਾ ਇੱਥੇ ਆ ਕੇ ਵੱਜਦਾ ਸੀਗਾ, ਉਹ ਪਾਣੀ ਨਿਕਲਦਾ ਸੀਗਾ, ਪਾਣੀ ਨਿਕਲ ਕੇ ਧੱਕਾ ਧੱਕਾ ਜਾਮ ਹੁੰਦਾ ਸੀ, ਖਰਾਬ ਹੋ ਜਾਂਦਾ।
ਹੂੰ, ਪਾਣੀ ਨਿਕਲਦਾ।
ਜਿਹੜਾ ਹੈੱਡ ਆ ਦੇਗੀ ਆ ਗਿਆ ਜੀ, ਜਿਹਨੂੰ ਚੁੱਲ੍ਹਾ ਕਹਿ ਦਿੰਦੇ ਆਪਾਂ।
ਠੀਕ ਹੈ, ਆਹ ਹੈੱਡ ਸਾਰਾ ਦੇਗੀ ਆ ਗਿਆ।
ਹਾਂ, ਠੀਕ ਹੈ।
ਠੀਕ ਹੈ, ਚੁੱਲ੍ਹਾ।
ਜਿਹੜਾ ਗੇਅਰ ਬਕਸਾ, ਗੇਅਰ ਬਕਸਾ ਵੀ ਦੇਗੀ ਆ ਗਿਆ।
ਹਾਂਜੀ, ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ
ਠੀਕ ਹੈ। ਉਦੋਂ ਜਿਹੜਾ ਅੱਗੇ ਗੱਲ ਕਰੀਏ, ਜਿਹੜੇ ਤਿੰਨ ਬੈਰਿੰਗ ਨੇ, ਸੱਤ ਨੰਬਰ, ਛੇ ਨੰਬਰ ਤੇ ਪੰਜ ਨੰਬਰ, ਪੰਜ ਨੰਬਰ ਬੈਰਿੰਗ ਆ।
ਪੰਜ ਨੰਬਰ ਬੈਰਿੰਗ ਆ।
ਇਹ ਤਿੰਨੇ ਬੈਰਿੰਗ ਜੂਸੀ ਬੈਰਿੰਗ ਆ ਗਏ।
ਠੀਕ ਹੈ,
ਆ ਸਟੀਲੀ ਗਰਾਰੀ ਆ ਸਾਰੀ ਜੀ।
ਖੁੱਲੇ ਵਿੱਚ।
ਠੀਕ ਆ।
ਠੀਕ ਹੈ,
ਕੱਲੀ ਕੱਲੀ ਚੀਜ਼ ਤੇ ਨੱਕੇ ਲੱਗੇ ਹੋਏ ਨੇਗੇ, ਵੀ ਐ ਨਹੀਂ ਹੈ ਵੀ ਜੇ ਨਟ ਖੁੱਲ ਵੀ ਜਾਣਗੇ ਵੀ ਬੈਰਿੰਗ ਪਿੱਛੇ ਪਿੱਛੇ ਨਹੀਂ ਹਟੂਗਾ।
ਹਾਂਜੀ,
ਬਾਹਲੀ ਗੱਲ ਕੀ ਹੈ, ਜਿਹੜਾ ਮੱਖਣ ਘਾਹ ਹੁੰਦਾ ਨਾ, ਉਸ ਚੀਜ਼ ਦੀ ਵੀ ਗਰੰਟੀ ਲੈਂਦੇ ਆ।
ਮੱਖਣ ਕਾ। ਹਾਂਜੀ, ਠੀਕ ਹੈ।
ਨਹੀਂ ਹਰੇਕ ਮਸ਼ੀਨ ਉਹ ਮੱਖਣ ਘਾਹ ਕੁਤਰਦੀ ਨਹੀਂ, ਹੈੱਡ 'ਚ ਹੀ ਲਪੇਟਾ ਮਾਰੀ ਜਾਂਦੀ ਹੈ।
ਹਾਂ, ਲਪੇਟਾ ਮਾਰ ਦਿੰਦੀ ਹੈ ਇਹ, ਉਹ ਵੀ ਕੁਤਰੂ।
ਹਾਂ, ਉਹ ਵੀ ਕੁਤਰੂਗੀ, ਉਹ ਚੀਜ਼ ਦੀ ਵੀ ਆਪਣੀ ਗਰੰਟੀ ਹੈ।
ਹਾਂ, ਟਾਪਾ ਫਾਈਬਰ ਦਾ, ਜਿਵੇਂ ਕਹਦੀ ਇਹ ਗੱਲ ਵਾਲਾ ਕੰਮ ਹੀ ਨਹੀਂ।
ਹਾਂਜੀ ਹਾਂ, ਜਿਹੜਾ ਅੰਦਰ, ਹਾਂ, ਜਿਹੜਾ ਅੰਦਰ ਆ ਬਲੋਰ ਆ, ਇਹ ਵੀ ਫਾਈਬਰ ਦਾ ਆ ਗਿਆ ਜੀ। ਇਹਦੀ ਗਲਣ ਦੀ ਸਮੱਸਿਆ ਕੋਈ ਨਹੀਂ।
ਠੀਕ ਹੈ, ਪੱਠੇ ਇਧਰ ਸਾਈਡ ਦੀ ਕਰਤੇ।
ਹਾਂਜੀ ਹਾਂਜੀ ਹਾਂ।
ਠੀਕ ਹੈ,
ਇਹ ਚ ਇਹ ਬਲੋਰ ਵਾਲਾ ਮਾਡਲ ਆ ਗਿਆ ਜੀ, ਇਹ ਡਾਊਨ ਮਾਡਲ ਆ ਗਿਆ ਥੱਲੇ ਵਾਲਾ, ਇਹ ਸਿੰਪਲ ਥੱਲੇ ਪੱਠੇ ਸਿੱਟਦਾ ਗਾ।
ਠੀਕ ਹੈ, ਠੀਕ ਹੈ। ਇਹ ਥੱਲੇ।